ਇਹ ਜਿਹੜੀ ਘਟਨਾ ਹੈ, ਇਹ 2012 ਦੀ ਹੈ, 22/4/2012। ਉਹ ਲੜਕੀ ਜਿਹੜੀ ਹੈ, ਉਹ ਸ਼ਰਧਾਲੂ ਸੀਗੀ ਆਪਣਾ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ।
ਅੱਛਾ ਜੀ।
ਰਾਈਟ। ਉਹ ਮਤਲਬ ਕਿ ਉਹਦੀ, she was 28 years old, 28 ਸਾਲ ਉਹਦੀ ਉਮਰ ਸੀਗੀ।
ਨੌਜਵਾਨ ਔਰਤ ਸੀ।
ਯਾ, ਉਹ ਉੱਥੇ ਆਉਂਦੀ ਜਾਂਦੀ ਸੀ, ਉਹਨਾਂ ਨੂੰ ਮੰਨਦੀ ਸੀ, ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ। ਤੇ ਸਮਾਂ ਜਿਹੜਾ ਹੈ ਲੰਘਦਾ ਗਿਆ, ਲੰਘਦਾ ਗਿਆ। ਇੱਕ ਦਿਨ ਐਸਾ ਆਇਆ ਕਿ ਉਸ ਲੜਕੀ ਨੇ ਪੋਇਜ਼ਨਸ ਸਬਸਟੈਂਸ ਲੈ ਕੇ ਸੁਸਾਈਡ ਕਮਿਟ ਕਰ ਲਈ।
ਅੱਛਾ ਜੀ।
ਸੁਸਾਈਡ ਕਿੱਥੇ ਕੀਤੀ ਹੈ ਕਮਿਟ ਉਹਨੇ? ਪਰਮੇਸ਼ਵਰ ਦਵਾਰ, ਜਿਹੜਾ ਬਾਬਾ ਰਣਜੀਤ ਸਿੰਘ ਢੱਡਰੀ ਵਾਲਿਆਂ ਦਾ ਗੁਰਦੁਆਰਾ ਸਾਹਿਬ ਆ, ਡੇਰਾ ਬਣਿਆ ਹੋਇਆ, ਉੱਥੇ ਉਹਨੇ ਆਪਣਾ ਸੁਸਾਈਡ ਕਮਿਟ ਕੀਤੀ। ਉਹ ਸੁਸਾਈਡ ਕਮਿਟ ਹੈ ਜਿਹੜਾ ਮਤਲਬ ਕਿ ਡਾਕੂਮੈਂਟਰੀ ਜਿਹੜਾ ਜੋ ਡਾਕੂਮੈਂਟ ਦੇ ਅਕੋਰਡਿੰਗਲੀ ਜੋ ਜਿਹੜੀ ਵਰਸ਼ਨ ਆ ਰਹੀ ਹੈ, ਉਹ ਸੁਸਾਈਡ ਕਮਿਟ ਦੀ ਹੈ। ਠੀਕ ਹੈ ਨਾ ਜੀ?
ਠੀਕ ਹੈ।
ਉਹਦੇ ਵਿੱਚ ਹੋਰ ਵੀ ਬਹੁਤ ਤਰ੍ਹਾਂ ਦੇ ਐਲੀਗੇਸ਼ਨ ਇਸ ਤਰ੍ਹਾਂ ਦੇ ਨੇ, ਬੜੇ ਮੋਰਲ ਟਰਪੀਟਿਊਡ ਐਲੀਗੇਸ਼ਨ ਨੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ। ਮੋਰਲ ਟਰਪੀਟਿਊਡ ਮੀਨਸ ਕਿ ਸੰਗੀਨ ਤੋਂ ਸੰਗੀਨ ਐਲੀਗੇਸ਼ਨ ਜਿਹੜੇ ਉਹਨੇ ਲਾਏ ਨੇ। ਉਸ ਤੋਂ ਬਾਅਦ ਜਿਹੜੇ ਹੈ ਕੁਝ ਬੰਦੇ ਉਸ ਲੜਕੀ ਨੂੰ ਫਿਰ ਹਸਪੀਟਲ ਲੈ ਜਾਂਦੇ ਨੇ, ਰਜਿੰਦਰਾ ਹਸਪੀਟਲ ਪਟਿਆਲਾ। ਠੀਕ। ਉੱਥੇ ਉਸ ਲੜਕੀ ਦਾ ਪੋਸਟਮਾਰਟਮ ਹੁੰਦਾ ਹੈ। ਠੀਕ ਹੈ ਨਾ ਜੀ? ਡਿਊਰਿੰਗ ਕੋਰਸ ਆਫ ਪੋਸਟਮਾਰਟਮ ਉਹਦੇ ਚ ਜਿਹੜਾ ਸਬਸਟੈਂਸ ਪਾਇਆ ਜਾਂਦਾ ਹੈ, ਉਹ ਆਰਗੈਨਿਕ ਫਾਸਫੋਰਸ ਪੈਸਟੀਸਾਈਡ ਹੈ। ਜਿਹੜਾ ਕਿ ਬੜਾ ਡੇਂਜਰਸ ਟੂ ਲਾਈਫ ਆ। ਉਹਦੇ ਨਾਲ ਬੰਦਾ ਬਚਦਾ ਨਹੀਂ ਹੈ, ਉਹ ਜਸਟ ਲਾਈਕ ਸਾਇਨਾਈਡ ਟਾਈਪ ਹੁੰਦਾ।
ਜਿਹਨੂੰ ਸਲਫਾਸ ਕਹਿੰਦੇ ਆ।
ਸਲਫਾਸ ਕਹ ਲਓ। ਦੱਸਦਾ। ਹੁਣ ਉਸ ਤੋਂ ਬਾਅਦ ਕੀ ਹੋਇਆ ਕਿ ਅੱਜ ਤੋਂ 10 ਦਿਨ ਪਹਿਲਾਂ ਇੱਕ ਵੀਡੀਓ ਬਣੀ ਹੈ, ਡਾਕਟਰ ਹਰਸ਼ਿੰਦਰ ਕੌਰ ਪਟਿਆਲੇ ਦੀ ਹੈ, ਬਹੁਤ ਅੱਛੀ ਲੇਡੀ ਹੈ।
Rajindra Hospital and College and hospital Retire ਹੋਏ ਨੇ।
She is honest lady. ਹਾਂ, ਓਨੈਸਟ ਲੇਡੀ ਆ। ਹੋਰ ਵੀ ਕਈ ਉਹ ਵੀਡੀਓ ਜਿਹੜੀਆਂ ਉਹਨਾਂ ਦੀਆਂ YouTube ਤੇ ਆਉਂਦੀਆਂ ਰਹਿੰਦੀਆਂ।
ਬੜਾ ਬੇਬਾਕੀ ਨਾਲ ਬੋਲਦੇ ਆ।
ਯੈਸ, ਇਮਾਨਦਾਰ ਵੀ ਆ। ਉਹਦੀ ਪੈਨਸ਼ਨ ਵੀ ਰੋਕ ਲਿੱਤੀ ਗਈ ਸੀ ਸਰਕਾਰ ਵੱਲੋਂ ਇਹਨਾਂ ਕੰਮਾਂ ਕਰਕੇ। ਹੁਣ ਉਹਦੇ ਵਿੱਚ ਕੀ ਹੈ ਕਿ ਉਹਦੇ ਰੈਜ਼ੀਡੈਂਸ ਤੇ ਬਾਬਾ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਅਪਰੋਚ ਕੀਤਾ ਉਹਨੂੰ, ਆਪ ਖੁਦ ਗਿਆ, ਫਿਜ਼ੀਕਲੀ ਮਿਲਿਆ ਉਸ ਨੂੰ ਕਿ ਜੀ ਮੈਨੂੰ ਦੱਸਿਆ ਜਾਵੇ ਕਿ ਪੋਸਟਮਾਰਟਮ ਰਿਪੋਰਟ 'ਚ ਕੀ ਆਇਆ, ਕੀ ਕੋਈ ਬਲਾਤਕਾਰ ਦਾ ਜਾਂ ਕੋਈ ਹੋਰ ਤਾਂ ਨਹੀਂ ਆਇਆ।